ਕਿਵੇਂ ਦੇਖਦੇ ਹੋ, ਇੱਕ ਹਿੰਦੂ ਚਿਹਰਾ ਅੱਗੇ ਹੋਇਆ? ਹਿੰਦੂ ਚਿਹਰਾ ਖਾਸ ਕਰਕੇ ਬਹੁਤ ਘੱਟ ਦੇਖਣ ਨੂੰ ਮਿਲਦਾ, ਬਹੁਤ ਘੱਟ ਪਾਰਟੀਆਂ ਦੇ ਵਿੱਚ ਹਿੰਦੂ ਚਿਹਰੇ ਨੂੰ ਅੱਗੇ ਕੀਤਾ ਜਾਂਦਾ ਹੈ। ਹਿੰਦੂ ਵੋਟ ਕਿੰਨੀ ਕੁ ਜੁੜੂਗੀ? ਅੱਗੇ ਆਉਣ ਵਾਲੀਆਂ ਚੋਣਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਆਉਣ ਦੇ ਨਾਲ, ਉਹਨਾਂ ਨੂੰ ਪ੍ਰਧਾਨ ਲਾਉਣ ਦੇ ਨਾਲ ਹਿੰਦੂ ਵੋਟ ਬੈਂਕ ਦਾ ਫਰਕ ਪਊਗਾ ਪਾਰਟੀ ਨੂੰ?
ਆਮ ਆਦਮੀ ਪਾਰਟੀ ਨੂੰ ਚਾਹੇ ਕੋਈ ਹਿੰਦੂ ਸੀ, ਕੋਈ ਮੁਸਲਮਾਨ ਸੀ, ਕੋਈ ਸਿੱਖ, ਸਾਰੇ ਭਾਈਚਾਰੇ ਦਾ ਸਮਰਥਨ ਆ। ਸੋ ਇੱਕ ਹਿੰਦੂ ਚਿਹਰਾ ਹੋਣਾ ਇਹ ਵੋਟਾਂ ਨਾਲ ਕੋਈ ਮੈਟਰ ਨਹੀਂ ਕਰਦਾ, ਕਿਉਂਕਿ ਇਹ ਪਾਰਟੀ ਬੰਦੇ ਦੀ ਕਾਬਲੀਅਤ ਦੇਖ ਕੇ ਉਹਨੂੰ ਅਹੁਦਾ ਦਿੰਦੀ ਆ। ਪਾਰਟੀ ਨੇ ਇੱਕ ਪੜ੍ਹੇ ਲਿਖੇ ਵਧੀਆ ਇਨਸਾਨ ਨੂੰ ਮੌਕਾ ਦਿੱਤਾ, ਕਿਉਂਕਿ ਉਹ ਸਮਾਂ ਕੱਢ ਸਕਦਾ, ਜੋ ਆਦਮੀ ਸਮਾਂ ਕੱਢ ਸਕਦਾ ਉਹ ਅਹੁਦਾ ਰੱਖ ਸਕਦਾ। ਸੋ ਅਰੋੜਾ ਸਾਹਿਬ ਕੋਲ ਬਹੁਤ ਸਮਾਂ ਵਾ, ਬੜੇ ਸਤਿਕਾਰਯੋਗ ਨੇ। ਸੋ ਮੈਂ ਤਾਂ ਇਹ ਦੇਖ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਕਿ ਪਾਰਟੀ ਦੀਆਂ ਗਤੀਵਿਧੀਆਂ ਹੋਰ ਤੇਜ਼।
ਕਈ ਅਜਿਹੇ ਵੀ ਹੋਣਗੇ ਕਿ ਲੋਕ ਇਹ ਵੀ ਕਹਿੰਦੇ ਹੋਣਗੇ ਕਿ ਹਿੰਦੂ ਚਿਹਰਾ ਤਾਂ ਅੱਗੇ ਕੀਤਾ ਗਿਆ ਕਿ ਹਿੰਦੂ ਵੋਟ ਬੈਂਕ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਨਾਲ ਜ਼ਿਆਦਾਤਰ ਜੋੜੀ ਜਾਵੇ। ਕਿਵੇਂ ਲੱਗਦਾ ਉਸ ਗੱਲ ਨੂੰ?
ਨਹੀਂ, ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਗੱਲ ਹੁੰਦੀ ਆ ਵੀ ਕੋਈ ਹਿੰਦੂ ਸਿੱਖ ਇਦਾਂ ਦਾ ਦੇਖ ਕੇ ਕੋਈ ਵੋਟਾਂ ਪਾਉਂਦੇ ਨੇ ਲੋਕ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਆਮ ਆਦਮੀ ਪਾਰਟੀ ਦੇ ਵੱਲੋਂ ਪਿਛਲੇ ਦਿਨੀ ਪੰਜਾਬ ਦਾ ਪ੍ਰਧਾਨ ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦਾ ਪ੍ਰਧਾਨ ਜਿਹੜਾ ਹੈ ਭਗਵੰਤ ਸਿੰਘ ਮਾਨ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ Aman Arora ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਹੈ ਪੰਜਾਬ ਦੀ ਸਾਂਭੀ ਗਈ ਹੈ। Aman Arora ਨੂੰ ਪੰਜਾਬ ਦਾ ਆਮ ਆਦਮੀ ਪਾਰਟੀ ਦਾ ਪ੍ਰਧਾਨ ਲਗਾ ਦਿੱਤਾ ਗਿਆ ਸੀਗਾ। ਤਾਂ ਗੱਲਬਾਤ ਕਰ ਲੈਂਦੇ ਆ, ਸਾਡੇ ਨਾਲ ਬਾਈ ਹੋਣੀ ਮੌਜੂਦ ਨੇ, ਕਿਸ ਤਰ੍ਹਾਂ ਦੇਖਦੇ ਨੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹੀ ਗੱਲ ਕਰੂੰਗਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰਧਾਨ ਜਿਹੜਾ ਪੰਜਾਬ ਦਾ Aman Arora ਉਹਨਾਂ ਨੂੰ ਲਗਾ ਦਿੱਤਾ ਗਿਆ, ਕਿਵੇਂ ਦੇਖਦੇ ਹੋ? ਕੀ ਲੱਗਦਾ ਕਿ ਉਹਨਾਂ ਦੇ ਆਉਣ ਦੇ ਨਾਲ, ਉਹਨਾਂ ਨੂੰ ਪ੍ਰਧਾਨ ਲਾਉਣ ਦੇ ਨਾਲ, ਬੇਸ਼ੱਕ ਚਾਹੇ ਉਹ ਪਹਿਲਾਂ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ, ਪਰ ਉਹਨਾਂ ਦੇ ਪ੍ਰਧਾਨ ਲੱਗਣ ਦੇ ਨਾਲ ਕਿੰਨਾ ਕੁ ਫਰਕ ਪਊਗਾ, ਵੋਟ ਬੈਂਕ ਕਿੰਨੀ ਕੁ ਜੁੜੂਗੀ, ਕਿਵੇਂ ਦੇਖਦੇ?
ਵੋਟ ਬੈਂਕ ਜੀ, ਜਿਵੇਂ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਪਦੇ ਰੁਝੇਵਿਆਂ ਕਰਕੇ, ਕਿਉਂਕਿ ਇੱਕ ਮੁੱਖ ਮੰਤਰੀ ਦਾ ਜੋ ਫਰਜ਼ ਹੁੰਦਾ ਉਹ ਤੁਹਾਨੂੰ ਪਤਾ ਵੀ ਕਿੱਡੀ ਬਿਹਤਰੀ ਨਾਲ ਨਿਭਾ ਰਹੇ ਨੇ, ਤੇ ਉਹਦੇ ਨਾਲ ਜੋ ਉਹਨਾਂ ਨੂੰ ਜ਼ਿੰਮੇਵਾਰੀ ਪੰਜਾਬ ਦੀ ਪ੍ਰਧਾਨਗੀ ਦੀ ਮਿਲੀ ਹੋਈ ਸੀ, ਤਾਂ ਕੁਛ ਨਾ ਕੁਛ ਵਕਤ ਦੀ ਕਮੀ ਕਰਕੇ ਉਹਨਾਂ ਨੂੰ ਜੋ ਦਿੱਕਤਾਂ ਆ ਰਹੀਆਂ ਸੀ, ਤਾਂ ਉਹਨਾਂ ਨੇ ਹਾਈ ਕਮਾਂਡ ਦੇ ਜੋ ਸਾਨੂੰ ਪਤਾ ਲੱਗਿਆ ਧਿਆਨ 'ਚ ਲਿਆਉਂਦੀਆਂ, ਤੇ ਹਾਈ ਕਮਾਂਡ ਨੇ ਇੱਕ ਬਹੁਤ ਹੀ ਸੂਝਵਾਨ ਵਧੀਆ ਇੱਕ ਪੜ੍ਹੇ ਲਿਖੇ ਇਨਸਾਨ ਨੂੰ ਪਾਰਟੀ ਦਾ ਪ੍ਰਧਾਨ ਲਾਇਆ, ਕਿਉਂਕਿ ਜੋ ਇੱਕ ਮੁੱਖ ਮੰਤਰੀ ਕੋਲ ਤਾਂ ਸਾਰਾ ਪੰਜਾਬ ਚਲਾਉਣਾ ਰੁਝੇਵਿਆਂ ਕਰਕੇ। ਸੋ Aman Arora ਜੀ ਇਕੱਲੇ ਇਕੱਲੇ ਹਲਕੇ ਨੂੰ, ਇਕੱਲੇ ਇਕੱਲੇ ਪੰਜਾਬ ਨੂੰ ਉਹਨਾਂ ਦਾ ਦੌਰਾ ਕਰ ਸਕਦੇ ਨੇ ਔਰ ਪਾਰਟੀ ਦੀਆਂ ਗਤੀਵਿਧੀਆਂ ਵਧਾ ਸਕਦੇ ਨੇ। ਇਸ ਕਰਕੇ ਅਸੀਂ ਤਾਂ ਇਹਨੂੰ ਬਹੁਤ ਹੀ ਇਹਦਾ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਜਿਵੇਂ ਮਾਨ ਸਾਹਿਬ ਨੇ ਪਾਰਟੀ ਨੂੰ ਮਿਹਨਤ ਕਰਕੇ ਉੱਪਰ ਲੈ ਕੇ ਆਂਦਾ, ਅਰੋੜਾ ਸਾਹਿਬ ਉਸੇ ਤਰ੍ਹਾਂ ਇਹਨੂੰ ਉੱਪਰ ਲੈ ਕੇ ਆਉਣਗੇ।
ਕਿਵੇਂ ਦੇਖਦੇ ਹੋ, ਇੱਕ ਹਿੰਦੂ ਚਿਹਰਾ ਅੱਗੇ ਹੋਇਆ? ਹਿੰਦੂ ਚਿਹਰਾ ਖਾਸ ਕਰਕੇ ਬਹੁਤ ਘੱਟ ਦੇਖਣ ਨੂੰ ਮਿਲਦਾ, ਬਹੁਤ ਘੱਟ ਪਾਰਟੀਆਂ ਦੇ ਵਿੱਚ ਹਿੰਦੂ ਚਿਹਰੇ ਨੂੰ ਅੱਗੇ ਕੀਤਾ ਜਾਂਦਾ ਹੈ। ਹਿੰਦੂ ਵੋਟ ਕਿੰਨੀ ਕੁ ਜੁੜੂਗੀ? ਅੱਗੇ ਆਉਣ ਵਾਲੀਆਂ ਚੋਣਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਆਉਣ ਦੇ ਨਾਲ, ਉਹਨਾਂ ਨੂੰ ਪ੍ਰਧਾਨ ਲਾਉਣ ਦੇ ਨਾਲ ਹਿੰਦੂ ਵੋਟ ਬੈਂਕ ਦਾ ਫਰਕ ਪਊਗਾ ਪਾਰਟੀ ਨੂੰ?
ਪਹਿਲਾਂ ਹੀ ਮੈਂ ਤੁਹਾਡੀ ਇਸ ਗੱਲ ਨੂੰ ਜਵਾਬ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੂੰ ਚਾਹੇ ਕੋਈ ਹਿੰਦੂ ਸੀ, ਕੋਈ ਮੁਸਲਮਾਨ ਸੀ, ਕੋਈ ਸਿੱਖ ਸੀ, ਸਾਰੇ ਭਾਈਚਾਰੇ ਦਾ ਸਮਰਥਨ ਆ। ਸੋ ਇੱਕ ਹਿੰਦੂ ਚਿਹਰਾ ਹੋਣਾ ਇਹ ਵੋਟਾਂ ਨਾਲ ਕੋਈ ਮੈਟਰ ਨਹੀਂ ਕਰਦਾ, ਕਿਉਂਕਿ ਇਹ ਪਾਰਟੀ ਬੰਦੇ ਦੀ ਕਾਬਲੀਅਤ ਦੇਖ ਕੇ ਉਹਨੂੰ ਅਹੁਦਾ ਦਿੰਦੀ ਆ। ਸੋ ਪਾਰਟੀ ਦੇ ਨਾਲ ਸਾਰਾ ਹੀ ਵਰਗ ਜੁੜਿਆ ਹੋਇਆ। ਸੋ ਮੈਂ ਤਾਂ ਇਹ ਇਸ ਗੱਲ ਦੀ ਖੁਸ਼ੀ ਮਨਾਉਂਦਾ ਕਿ ਪਾਰਟੀ ਨੇ ਇੱਕ ਪੜ੍ਹੇ ਲਿਖੇ ਵਧੀਆ ਇਨਸਾਨ ਨੂੰ ਮੌਕਾ ਦਿੱਤਾ, ਕਿਉਂਕਿ ਉਹ ਸਮਾਂ ਕੱਢ ਸਕਦਾ, ਜੋ ਆਦਮੀ ਸਮਾਂ ਕੱਢ ਸਕਦਾ ਉਹ ਅਹੁਦਾ ਰੱਖ ਸਕਦਾ। ਸੋ ਅਰੋੜਾ ਸਾਹਿਬ ਕੋਲ ਬਹੁਤ ਸਮਾਂ ਵਾ, ਬੜੇ ਸਤਿਕਾਰਯੋਗ ਨੇ। ਸੋ ਮੈਂ ਤਾਂ ਇਹ ਦੇਖ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਕਿ ਪਾਰਟੀ ਦੀਆਂ ਗਤੀਵਿਧੀਆਂ ਹੋਰ ਤੇਜ਼ ਹੋਣਗੀਆਂ।
ਬਾਈ ਜੀ, ਕਿਵੇਂ ਦੇਖਦੇ ਹੋ Aman Arora ਉਹਨਾਂ ਨੂੰ ਪੰਜਾਬ ਦਾ ਜਿਹੜਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ ਲਗਾ ਦਿੱਤਾ ਗਿਆ?
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਸੋਚ ਹੈ ਪਾਰਟੀ ਦੀ ਵੀ ਹਿੰਦੂ ਚਿਹਰਾ ਅੱਗੇ ਕੀਤਾ ਇਹਨਾਂ ਨੇ, ਸਾਰਿਆਂ ਦੀ ਖੁਸ਼ੀ ਦੀ ਲਹਿਰ ਆ।
ਬਾਈ ਜੀ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਨਵੇਂ ਪ੍ਰਧਾਨ ਲੱਗੇ ਨੇ Aman Arora, ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਹੈ ਵੱਡੀ ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ।
ਜਿਹੜਾ ਹਾਈ ਕਮਾਂਡ ਨੇ ਦਿੱਤਾ ਉਹ ਐਵੇਂ ਨਹੀਂ ਦਿੱਤਾ, ਸੋਚ ਸਮਝ ਕੇ ਦਿੱਤਾ। ਬੜਾ ਲੰਬਾ ਤਜਰਬਾ Aman Arora ਜੀ ਕੋਲ, ਦੋ ਵਾਰ ਉਹ ਆਪ ਇੱਥੋਂ MLA ਰਹੇ ਨੇ ਸੁਨਾਮ ਤੋਂ। ਪਹਿਲਾਂ ਵੀ ਜਿਹੜਾ ਉਹਨਾਂ ਦਾ ਪਰਿਵਾਰ ਆ ਰਾਜਨੀਤਿਕ ਨਾਲ ਜੁੜਿਆ ਹੋਇਆ ਪਰਿਵਾਰ ਆ, ਤੇ ਉਹਨਾਂ ਦੇ ਜਿਹੜੇ ਪਿਤਾ ਜੀ ਭਗਵਾਨ ਦਾਸ ਅਰੋੜਾ ਜੀ ਲੰਬਾ ਟਾਈਮ ਉਹਨਾਂ ਨੇ ਸੇਵਾ ਕੀਤੀ ਆ ਰਾਜਨੀਤੀ ਦੇ ਵਿੱਚ, ਤੇ ਬੜਾ ਤਜਰਬਾ ਉਹਨਾਂ ਕੋਲ, ਬਹੁਤ ਵਧੀਆ ਰਹੂਗਾ ਜੀ, ਪਾਰਟੀ ਨੂੰ ਬੜਾ ਇਸ ਚੀਜ਼ ਦਾ ਫਾਇਦਾ ਹੋਊਗਾ।
ਕਈ ਅਜਿਹੇ ਵੀ ਹੋਣਗੇ ਕਿ ਲੋਕ ਇਹ ਵੀ ਕਹਿੰਦੇ ਹੋਣਗੇ ਕਿ ਹਿੰਦੂ ਚਿਹਰਾ ਤਾਂ ਅੱਗੇ ਕੀਤਾ ਗਿਆ ਕਿ ਹਿੰਦੂ ਵੋਟ ਬੈਂਕ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਨਾਲ ਜ਼ਿਆਦਾਤਰ ਜੋੜੀ ਜਾਵੇ, ਕਿਵੇਂ ਲੱਗਦਾ ਉਸ ਗੱਲ ਨੂੰ?
ਨਹੀਂ, ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਇੱਦਾਂ ਦੀ ਗੱਲ ਹੁੰਦੀ ਆ ਵੀ ਕੋਈ ਹਿੰਦੂ ਸਿੱਖ ਇੱਦਾਂ ਦਾ ਦੇਖ ਕੇ ਕੋਈ ਵੋਟਾਂ ਪਾਉਂਦੇ ਨੇ ਲੋਕ। ਪੰਜਾਬ ਜਿਹੜਾ ਸਾਡਾ ਜਿਹੜੇ ਗੁਰੂਆਂ ਨੇ ਸਾਨੂੰ ਜਿਹੜਾ ਸਿਧਾਂਤ ਦਿੱਤਾ ਵੀ ਸਾਰੇ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ, ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਇੱਦਾਂ ਦੀ ਕੋਈ ਗੱਲ ਆ ਵੀ ਲੋਕ ਹਿੰਦੂ ਮੁਸਲਮਾਨ ਜਾਂ ਇੱਦਾਂ ਦਾ ਕੋਈ ਸਿੱਖ ਵੋਟ ਬੈਂਕ ਦੇ ਕੋਈ ਇੱਦਾਂ ਦਾ ਇੱਥੇ ਨਹੀਂ ਹੈ। ਹੋਰ ਸਟੇਟਾਂ 'ਚ ਹੋ ਸਕਦਾ ਹੋਵੇ, ਪਰ ਪੰਜਾਬ ਦੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ। ਔਰ ਕਾਬਲੀਅਤ ਦੇਖ ਕੇ, Aman Arora ਜੀ ਦੀ ਕਾਬਲੀਅਤ ਦੇਖ ਕੇ ਤੇ ਉਹਨਾਂ ਨੂੰ ਪ੍ਰਧਾਨਗੀ ਸੌਂਪੀ ਗਈ ਆ। ਤੇ ਉਹਦਾ ਮਤਲਬ ਜਿਹੜਾ ਇੱਕ ਜਿਹੜਾ ਤਜਰਬਾ ਉਹਨਾਂ ਦਾ, ਇਹ ਨਹੀਂ ਕਿ ਉਹ ਹਿੰਦੂ ਨੇ, ਇੱਕ ਤਜਰਬੇ ਦੇ ਤੌਰ ਤੇ ਉਹਨਾਂ ਦਾ ਜਿਹੜਾ ਪਾਰਟੀ ਨੂੰ ਬਹੁਤ ਵੱਡਾ ਫਾਇਦਾ ਹੋਊਗਾ।
ਜਿਵੇਂ ਭਾਜਪਾ ਨੇ ਵੀ ਪਿਛਲੇ ਪਹਿਲਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੀ ਪ੍ਰਧਾਨ ਜਿਹੜੇ ਨੇ ਇੱਕ ਹਿੰਦੂ ਚਿਹਰਾ ਅੱਗੇ ਕੀਤਾ ਗਿਆ, ਸੁਨੀਲ ਜਾਖੜ ਉਹਨਾਂ ਨੂੰ ਪ੍ਰਧਾਨ ਲਗਾਇਆ ਸੀ ਤਾਂ ਕਿ ਵੋਟ ਬੈਂਕ ਜੁੜ ਸਕੇ।
ਨਹੀਂ, ਇਹ ਉਹਨਾਂ ਦੀ ਹੋ ਸਕਦੀ ਆ, ਉਸ ਪਾਰਟੀ ਦੀ ਕੀ ਸੋਚ ਆ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਇੱਕ ਫਿਰਕਾ ਪ੍ਰਸਤ ਜਿਹੜੀ ਪਾਰਟੀ ਆ, ਜਿਹੜੀ ਆਮ ਆਦਮੀ ਪਾਰਟੀ ਆ, ਇਹ ਸੈਕੂਲਰ ਪਾਰਟੀ ਆ, ਇਹਦੇ ਵਿੱਚ ਕੋਈ ਧਰਮ ਕੋਈ ਜਾਤ ਪਾਤ ਨਹੀਂ ਦੇਖੀ ਜਾਂਦੀ, ਕਾਬਲੀਅਤ ਦੇਖ ਕੇ ਹਰੇਕ ਨੂੰ ਮਤਲਬ ਮੌਕਾ ਮਿਲਦਾ, ਤੇ ਇਸ ਕਰਕੇ ਉਹਨਾਂ ਦੀ ਜਿਹੜੀ ਕਾਬਲੀਅਤ ਦੇਖ ਕੇ ਇਹ ਮੌਕਾ ਦਿੱਤਾ ਗਿਆ ਔਰ ਫਾਇਦਾ ਹੋਊਗਾ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ, ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਤਜਰਬਾ ਹੈ Aman Arora ਜੀ ਨੂੰ ਕਾਫੀ ਤਜਰਬਾ ਹੈ ਰਾਜਨੀਤੀ ਦਾ, ਕਾਫੀ ਪਹਿਲਾਂ MLA ਵੀ ਰਹਿ ਚੁੱਕੇ ਨੇ, ਵਿਧਾਇਕ ਵੀ ਰਹਿ ਚੁੱਕੇ ਨੇ ਤੇ ਵਿਧਾਇਕ ਤੋਂ ਬਾਅਦ ਉਹ ਮੰਤਰੀ ਵੀ ਰਹਿ ਚੁੱਕੇ ਨੇ, ਜਿਸ ਤੋਂ ਬਾਅਦ ਪਾਰਟੀ ਨੇ ਉਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਸੌਂਪੀ ਹੈ ਉਹ ਬੜੇ ਤਨਦੇਹੀ ਨਾਲ ਤੇ ਬੜੇ ਵਧੀਆ ਤਰੀਕੇ ਦੇ ਨਾਲ ਨਿਭਾਉਣਗੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।